ਹਾਂਜੀ ਦੋਸਤੋ ਵੀਰਪਾਨਾ ਸਿੱਧੂ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਆਪਣੇ ਪਿੰਡ ਪਿੰਡ ਕੂਟ ਦੋਨਾਂ ਦੇ ਵਿੱਚ ਲਾਈਵ ਹੋ ਕੇ ਸਾਰੇ ਪੰਜਾਬ ਦਾ ਧੰਨਵਾਦ ਕਰਦਿਆ ਹੋਇਆ ਜੋ ਵੀਰਪਾਨਾ ਸਿੱਧੂ ਦੇ ਤਸੱਦਦ ਹੋਇਆ ਅਤੇ ਜੋ ਸਿੰਘ ਜੇਲਾਂ ਦੇ ਵਿੱਚ ਅੱਜ ਤੱਕ ਬੰਦੀ ਹਨ ਉਹਨਾਂ ਦੇ ਤਸੱਦਦ ਬਾਰੇ ਵੀ ਦੱਸਿਆ ਵੀਰਪਾਨਾ ਸਿੱਧੂ ਦੀਆਂ ਗੱਲਾਂ ਸੁਣ ਕੇ ਤੁਹਾਡੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ ਅੱਗੇ ਤੁਸੀਂ ਵੀਡੀਓ ਦੇਖੋ ਵੀਡੀਓ ਦੇਖਣ ਤੋਂ ਬਾਅਦ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਸਿਰਜਦਾ ਅੱਜ ਉਹ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਮਜ਼ਦੂਰ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਸਿੱਖ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਦੇਣਾ ਵੀ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮਾਂ ਛੋਟੇ ਲਈ ਕਿਹਾਂ ਮੇਰੀ ਜਾਨ ਕਈ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਸੇ ਜੀ ਕੋਈ ਕਿਸੇ ਕੋਈ ਇਨਸਾਨ ਹੈ ਆਸ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਨ੍ਹਾਂ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜੀਰੂ ਘਰ ਦੇ ਖੇਲਾ ਦੇ ਨੌਜਵਾਨ ਬੈਠੇ ਨੇਗੇ ਬੜੀ ਸੱਭ ਤੋਂ ਉਹਦੇ ਹੋ ਰਹੀ ਆ ਮਾਇਦਾ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਮੇਰੀਆਂ ਮਾਵਾ ਖੜੀਆਂ ਨੇ ਮੇਰੇ ਭੈਣਾ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਬੂਰ ਖੜੇ ਨੇ ਮੇਰੇ ਭਾ ਜਿੰਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਰਲਵਾਈ ਦੇ ਵਿੱਚ ਆ ਦਿੱਤਾ ਨਹਿਤਾ ਜੇਲਾ ਦੇ ਵਿੱਚ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਯਾਰ ਸਰਕਾਰਾਂ ਦੇ ਕਿਹੋ ਜਿਹੇ ਕੰਮ ਨੇਗੇ ਪਰ ਜਿਹੜੀਆਂ ਯਾਰ ਤੱਕ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਾ ਨਾ ਮੈਂ ਬਿਮਾਰ ਆ ਮੈਂ ਮੀਡੀਆ ਦੇ ਨਾਲ ਵੀ ਮੈਂ ਆ ਸੀਜੀਆ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਾਤਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਉਹ ਮਨਜਿੰਦਰ ਮਨਜਿੰਦਰ ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਨਾਲ ਨੋਮਾ ਯਾਰ ਤੁਸੀਂ ਥੋੜਾ ਕੇ ਮੇਰਾ ਸਿਰ ਝੁਕਲਾ ਬਾਈ ਯਾਰ ਪੱਤਰ ਕਰੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ ਮੀਡੀਆ ਨੇ ਸਾਧ ਦਿੱਤਾ ਤੁਸੀਂ ਲੋਕਾਂ ਨੇ ਸਾਧ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਟਨਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਪ ਨੂੰ ਜਾਣਦੇ ਨੇ ਮੈਂ ਪਹਿਲਾਂ ਜੱਥੇਬੰਦੀਆਂ ਦੇ ਅਮਾ ਜਿਗਾਉਂਦਾ ਦਾ ਧੰਨਵਾਦ ਕਰਦਾ ਇੱਥੇ ਸਾਡੇ ਕਾਕਾ ਕੋਟਨਾ ਮੇਰੇ ਬਾਪੂ ਜੀ ਖੜੇ ਨੇਗੇ ਢੱਲੇਵਾਲ ਸਾਹਿਬ ਦਾ ਅਗਲਾ ਧੰਨਵਾਦ ਕਿ ਜਿਗਾਉਂਦਾ ਜੱਥੇਬੰਦੀਆਂ ਦਾ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਤੇ ਸੁਰਜੀਤ ਖੋਲ ਜੀ ਅਜੇ ਅੱਥੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਸ ਤਰ੍ਹਾਂ ਕਰਦੀ ਸਾਡੇ ਪਹੁੰਚ ਕੇ ਹੋਏ ਨੇ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਮੇਰੇ ਤੋਂ ਮੇਰਾ ਬੜਾ ਭਾਜਰ ਦਾ ਧੰਨਵਾਦੀ ਕੀ ਕਰਾਂ ਕਿ ਕਿਤਾ ਕੰਦੇ ਹੋ ਜੀ ਹੁਣ ਦੁਨੀਆ ਕਰਕੇ ਹੈਨਾ ਤੇ ਇਸ ਕਰਕੇ ਸੀਰਾ ਖੜਾ ਸਕਾ ਭਾਈ ਤੁਹਾਨੂੰ ਪਤਾ ਯਾ 60 ਸਾਲ ਵਿੱਚ ਮੇਰੇ ਲੋਕ ਖੜੇ ਨਗੇ ਕਿਸਾਨ ਦੇ ਫੇਰ ਉਹਦੀ ਦੀ ਅੱਜ ਕਾਮਜਵਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹੋ ਗਿਆ ਮੇਰੇ ਦਾਦਾ ਜੀ ਨੇ ਕਿੰਨੀਆਂ ਰੰਗੀਆਂ ਕਿਸੇ ਤੋਂ ਹੀ ਨਹੀਂ ਬਣੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੁੱਤ ਆ ਮੈਂ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਵੱਲ ਦੇ ਇਲਾਕਾ ਪਤਾ ਇਹਨਣੇ ਰਮੰਦਰ ਸਾਹਿਬ ਦੇ ਸੁਤ ਤੋਂ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੀ ਲਾਦਾ ਸੀ ਕਿਤੇ ਤੋਂ ਡਰਨ ਦਵਣ ਨਾਲ ਛੁਪਣਾ ਨਹੀਂ ਹੈਗੇ ਜੋ ਗੱਲਾਂ ਸਭ ਅਸੀਂ ਉਹ ਵਿਦੇਸ਼ੀ ਸਿੰਘ ਦੀ ਲਾਦਾ ਅਸੀਂ ਕਹ ਸਾਡਾ ਬੰਦ-ਬੰਦ ਕੱਕਿਆ ਜਾਵੇ ਅਸੀਂ ਕਿਤੇ ਤੋਂ ਡਰਨ ਦਵਣ ਨਾਲ ਛੁਪਣਾ ਨਹੀਂ ਹੈਗੇ ਪੰਜਾਬ ਦੇ ਲੋਕੋ ਬਹੁਤ ਜ਼ਿੰਦਾਬਾਦ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਵਿੱਚ ਜਿਹੜੇ ਮੇਰੇ ਭਰਾ ਨੇ ਐਨਆਰਆਈ ਭਰਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਕੱਢੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਜ ਬਦੇਸਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ। ਤੁਹਾਡਾ ਸੀ ਕਿਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ। ਚਾਹੇ ਜਾਣ ਚਲੀ ਜਾਵੇ ਹਮੇਸ਼ਾ ਲੜਦੇ ਰਹਿਾਂਗੇ ਅਸੀਂ ਜਿੱਤ ਨੂੰ ਕਦੇ ਚਾਵਾਂਗੇ ਨਹੀਂ ਕਦੇ ਛੁਕਾਂਗੇ ਨਹੀਂ। ਕਦੇ ਆਵਾਜ਼ ਆਖੜੀ ਤੇ ਕਦੇ ਨੀਵੀਂ ਰਹੀ ਹੋਊਗੀ ਪਰ ਹੁਣ ਮੈਂ ਜਿਹੜਾ ਖੁਦ ਮੇਰਾ ਰਾਤਾਂ ਰਾਤ ਕੇ ਚਾਈ ਫੈਲ ਮੇਰਾ ਕਈ ਵਾਰ ਤੁਹਾਨੂੰ ਉੱਤਨ ਤੇ ਮੇਰਾ ਬਖਾਰ ਬਹੁਤ ਚੜਦਾ ਆਇਆ। ਮੇਰਾ ਬਖਾਰ ਉੱਤੇ ਹੀ ਨਾ ਰੋਜ਼ ਗੋਲੀਆਂ ਲੈਂਦਾ ਆ ਮੇਰੇ ਸਰੀਰ ਤੋਂ ਮੜਾ ਸਿਹਤ ਕਿਉਂ ਤੋਂ ਮੇਰਾ ਬੱਖਾ ਜ ਲੋਕਾਂ ਦਾ ਸਵਾਲ ਨੇ ਕਿ ਉਹ ਜਿਵੇਂ ਕਿ ਸਾਡੇ ਜਥੇਬੰਦਿਆਂ ਨੇ ਜਿਹੜਾ ਸਾਦਤਾਂਵਰ ਨੂੰ ਬਿਠਾ ਜੇਗਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇ ਕਿਉਂ। ਬਾਈ ਜੀ। ਰੋਤੂ ਮਾਨ ਸਾਹਿਬ ਜੀ ਦਾ ਸਾਡੇ ਬਾਪੂ ਦਾ ਕੂਟੇ ਵਾਲਾ ਬਹੁਤ ਬਹੁਤ ਧੰਨਵਾਦ। ਹਰਵੀਰ ਕਾਪੀਆ ਜੀ ਦਾ ਬਹੁਤ ਬਹੁਤ ਧੰਨਵਾਦ। ਭਾਈ ਜੇ ਕਿਸੇ ਦਾ ਨਵਾਂ ਕੂਟੜ ਕੰਨੀ ਹੋ ਰਹਿ ਗਿਆ ਹੋਣਾ ਮੈਨੂੰ ਮਾਫ਼ ਕਰ ਦਿਓ ਯਾਰ ਬਣਾ। ਇਸ ਕਰਕੇ ਲੱਖਾਂ ਸਦਾ ਜਿੰਦਾਬਾਦ ਜਿੰਦਾਬਾਦ। ਲੱਖਾਂ ਸਦਾ ਜਿੰਦਾਬਾਦ ਜਿੰਦਾਬਾਦ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹ ਤਾਂ ਮੇਰੇ ਪਿੰਡ ਦੇ ਨਗਰ ਨਿਵਾਸੀ ਕੋੜ ਤੋਂ ਨਾਲ ਮਾਮਾ ਦਾ ਭੈਣਾ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਦਵਾਵਾਂ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਹੈ ਦੁਬਾਰਾ ਫਿਰ ਦੱਸ ਦਿੰਦਾ ਕਿ ਚਾਹੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਨਹੀਂ ਕੋਵਾਂ ਇੱਕੋ ਜਿਹੜੀ ਆਵਾਜ਼ ਬੁਲੰਦ ਰਹੂਗੀ ਪ੍ਰੋਫੈਸਰ ਬਰਵਿੰਦਰ ਤੁਹਾਨੂੰ ਅੱਜ ਦਿੱਲੀ ਵਾਲੀ ਸੁਣੋ ਜਿਹੜਾ ਸਾਡੇ ਕਿਸਾਨ ਤੇ ਦੇ ਬੰਦੇ ਦਾ ਪ੍ਰੋਗਰਾਮ ਹੈ ਲੜਾਈ ਇਕੱਲੇ ਕਿਸਾਨਾਂ ਕੋਲ ਦੀ ਨਹੀਂ ਹੈਗੀ ਇਹ ਲੜਾਈ ਥੁਡੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਂਝਵਾਲ ਦੇ ਜਾਤ ਪਾਤ ਦੇ ਨਾਂ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜਿੱਥੇ ਮੁੰਡੇ ਨੇ ਕਰਦਾ ਜਿਹੜਾ ਮਜ਼ਦੂਰਾਂ ਦੀ ਵੀ ਤਰ੍ਹਾਂ ਦੀ ਗੱਲ ਕਰੀਏ ਮਜ਼ਦੂਰਾਂ ਦੀ ਵੀ ਕਰਜ਼ਾ ਵਾਪ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸ ਨੂੰ ਮੈਂ ਥਿਲੀਵਲ ਚਾਲੇ ਪਾ ਰਹੇ ਆ ਜਿਹੜਾ ਸਾਡਾ ਜਿਨੇ ਵੀ ਸਾਡੇ ਆਗੂ ਸਾਹਿਬਾਨ ਕਹਣਗੇ ਉਹਨਾਂ ਦੇ ਆਗੂਆਂ ਦੇ ਮੇਰਾ ਚੈਨਲ ਦੇ ਸਿਰ ਤੋਂ ਬਣਾਏ ਦੀ ਪੰਜਾਬ ਦੀ ਲੜਾਈ ਤੋਂ ਮੇਰੇ ਚਾਰੀ ਰਹੂਗੀ ਮੈਂ ਜੱਥੇਬੰਦੀ ਦਾ ਕਿਹਦਾ ਨੌਤਲੇ ਰਹਿ ਗਿਆ ਫੋਨ ਦਾ ਰਹਿ ਗਿਆ ਸਟਾਉਂਦਾ ਲਾ ਸਮੂਚੀਆਂ ਜੱਥੇਬੰਦੀਆਂ ਦਾ ਕਾਤੀਆਂ ਦਾ ਸਾਰਿਆਂ ਦਾ ਜਥੇਬੰਦੀਆਂ ਜਿੰਨੀਆਂ ਬਦਮਾਗਰਾਹਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹ ਜਥੇਬੰਦੀ ਆ। ਮੈਂ ਸਾਰਿਆਂ ਨੇ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਆ ਲੜਾਈ ਲੋਕਾਂ ਦੀ ਆ। ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਬਾਕੀ ਜੋ ਕੁਝ ਮੀਡੀਆ ਦੇ ਸਵਾਲ ਲੈਗੇ ਉਹ ਮੈਂ ਥੋੜੇ ਜਣ ਮੈਂ ਠੀਕ ਹੋ ਜਾ ਮੈਂ ਦਵਾਇਤ ਨੂੰ ਹੀ ਦਲਾਂ। ਤੁਸੀਂ ਫਿਕਰ ਨਾ ਕਰਿਓ ਭਾਈ। ਕਿਉਂਕਿ ਜਿਹੜੇ ਬੰਦ ਕਾਸੀ ਨੂੰ ਵੀ ਸਲਾਮਾਂਗੇ ਭਾਈ। ਨੰਬਰ ਦੁਬਾਰਾ 8872। ਜਰੂਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ। ਧੰਨਵਾਦ ਸਿੱ